ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜਿਨ੍ਹਾਂ ਨੇ ਮਿਹਨਤ ਕਰਨੀ ਆ, ਕੰਮ ਕਰਨੇ ਆ, ਉਹਦਾ ਫਲ ਜ਼ਰੂਰ ਮਿਲਦਾ। ਅਸੀਂ ਜੀਟੀ ਰੋਡ ਤੇ ਜਾ ਰਹੇ ਸੀ। ਜੀਟੀ ਰੋਡ ਰਈਏ ਤੋਂ ਅੱਗੇ ਜਾ ਕੇ ਇਹਨਾਂ ਪੰਜਾਬੀ ਮੁੰਡਿਆਂ ਨੇ ਦੇਖੋ ਕੰਮ ਖੋਲ੍ਹਿਆ ਫਾਸਟ ਫੂਡ ਦਾ ਗੱਡੀ ਦੇ ਵਿੱਚ। ਲਾਗੇ ਪਿੰਡਾਂ ਦੇ ਮੁੰਡੇ ਨੇ, ਵਧੀਆ ਕੰਮ ਕਰ ਰਹੇ ਨੇ। ਰੋਡ ਦੇ ਉੱਤੇ ਆ ਕੇ ਬਹਿੰਦੇ ਨੇ, ਬਹੁਤ ਸੋਹਣਾ ਕੰਮ ਚੱਲਦਾ ਹੈ। ਸੋ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਜੇ ਬਾਹਰੋਂ ਲੋਕ ਆ ਕੇ ਆਪਣਾ ਕੰਮ ਚਲਾ ਸਕਦੇ ਨੇ, ਅਸੀਂ ਕਿਉਂ ਨਹੀਂ ਚਲਾ ਸਕਦੇ? ਸਾਨੂੰ ਲੋੜ ਆ ਮਿਹਨਤ ਕਰਨ ਦੀ। ਮਿਹਨਤ ਕਰੀਏ ਤੇ ਆਪਣੇ ਕਾਰੋਬਾਰ ਨੂੰ ਵਧਾਈਏ, ਸਮਾਂ ਦਈਏ। ਇਸ ਕਰਕੇ ਇਹ ਮਿਹਨਤ ਚੱਲ ਰਹੀ ਆ। ਮੁੰਡੇ ਬੜੇ ਪੰਜਾਬੀ ਬੈਠੇ ਨੇ, ਵੇਖੋ ਪੱਗਾਂ ਬੰਨ੍ਹੀਆਂ, ਸੋਹਣੇ ਦਸਤਾਰ ਸਜਾਈ ਹੋਈ ਆ। ਸੋ ਸਾਨੂੰ ਵੀ ਸਾਥ ਦੇਣਾ ਚਾਹੀਦਾ। ਜੇ ਆਉਂਦੇ ਜਾਂਦੇ ਜ਼ਰੂਰ ਇਹਨਾਂ ਕੋਲ ਖਾਇਆ ਕਰੋ ਤਾਂ ਕਿ ਇਹਨਾਂ ਦਾ ਕੰਮ ਚੱਲਦਾ ਰਹੇ। ਬਹੁਤ ਸੋਹਣਾ ਇਲਾਕਾ ਹੈ, ਦੇਖੋ ਜੀ।